ਦਰਸ਼ਕੋ, Jvs times ਤੇ ਰੀਅਲ ਫੈਕਟ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਤੁਹਾਨੂੰ ਪਤਾ ਹੈ ਕਿ ਲੁਧਿਆਣਾ ਪੱਛਮੀ ਚੋਣਾਂ ਦੇ ਨਤੀਜੇ ਆ ਜਿਹੜੇ ਉਹ ਜਾਰੀ ਨੇ ਤੇ ਉੱਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਪ੍ਰਦੀਪ ਢਿੱਲੋਂ ਮੌਜੂਦ ਨੇ। ਜੋ ਚਰਚਾ ਹੈ ਉਹ ਚੋਣ ਨਤੀਜਿਆਂ ਨੂੰ ਲੈ ਕੇ ਹੋਵੇਗੀ ਤੇ ਸਭ ਤੋਂ ਪਹਿਲਾਂ ਜਾਣਦੇ ਹਾਂ ਪੱਛਮੀ ਚੋਣਾਂ ਦੇ ਨਤੀਜਿਆਂ ਦਾ ਹਾਲ। ਜੀ ਪ੍ਰਦੀਪ ਸਿੰਘ।
ਸਭ ਤੋਂ ਪਹਿਲਾਂ ਰੀਅਲ ਫੈਕਟ ਨਿਊਜ਼ ਤੇ Jvs times ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਹੋਈ ਹੈ ਤੇ ਉਹਦੇ ਜਿਹੜੀ ਗਿਣਤੀ ਹੈ ਵੋਟਾਂ ਦੀ ਉਹ ਜਾਰੀ ਹੈ।
ਹੂੰ ਉਹ ਜਾਰੀ
ਲਗਭਗ ਆਪਣੇ ਆਖਰੀ ਰਾਊਂਡ ਵੱਲ ਗਿਣਤੀ ਵੱਧ ਰਹੀ ਹੈ ਤੇ ਜਿਹੜੇ ਰੁਝਾਨ ਸਾਹਮਣੇ ਆ ਰਹੇ ਆ ਉਸ ਮੁਤਾਬਕ ਜਗਵੀਰ ਜੀ, ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜਿਹੜੇ ਇਹ ਜਿਮਨੀ ਚੋਣ ਦੀ ਬਾਜੀ ਮਾਰਦੇ ਹੋਏ ਨਜ਼ਰ ਆ ਰਹੇ ਨੇ ਔਰ ਉਹਨਾਂ ਦੀ ਜਿਹੜੀ ਸਿੱਧੀ ਟੱਕਰ ਉਹ ਭਰਤ ਭੂਸ਼ਣ ਆਸ਼ੂ ਕਾਂਗਰਸ ਦੇ ਉਹਨਾਂ ਦੇ ਨਾਲ ਹੈ।
ਜੀ ਨਜ਼ਰ ਆਏ। ਹੂੰ ਹੂੰ
ਦੂਸਰੇ ਨੰਬਰ ਤੇ ਆਸ਼ੂ ਜੀ ਨੇ।
ਮੈਂ ਹੁਣੇ ਦੇਖਿਆ ਕਿ ਜਿਹੜੀ ਸਤਾਈ ਹਜ਼ਾਰ ਪਲੱਸ ਆ ਜਿਹੜੀ ਉਹ ਆਮ ਆਦਮੀ
ਪਾਰਟੀ ਦੀ ਟੋਟਲ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਦੀ ਜਿਹੜੀ ਗਿਣਤੀ ਸਾਹਮਣੇ ਆਈ ਹੈ ਉਹਦੇ ਵਿੱਚ ਤੇਤੀ ਹਜ਼ਾਰ ਚੁਤਾਲੀ ਵੋਟਾਂ ਜਿਹੜੀਆਂ ਹੁਣ ਤੱਕ, ਕਿਉਂਕਿ ਗਿਣਤੀ ਜਾਰੀ ਹੈ ਹਾਲੇ, ਸੰਜੀਵ ਅਰੋੜਾ ਜੀ ਲਿਜਾ ਚੁੱਕੇ ਨੇ ਤੇ ਕਾਂਗਰਸ ਦੇ ਆਸ਼ੂ ਜੀ ਬਾਈ ਹਜ਼ਾਰ ਨੌ ਸੌ ਅਠਾਹਠ ਵੋਟਾਂ ਦੇ ਨਾਲ ਦੂਸਰੇ ਨੰਬਰ ਤੇ ਚੱਲ ਰਹੇ ਆ।
ਜੀ ਹੂੰ ਹੂੰ ਜੀ।
ਤੀਸਰੇ ਨੰਬਰ ਦੀ ਜੇ ਗੱਲ ਕੀਤੀ ਜਾਵੇ ਤਾਂ ਭਾਜਪਾ ਦੇ ਜਿਹੜੇ ਆਗੂ ਨੇ ਅਠਾਰਾਂ ਹਜ਼ਾਰ ਪੰਜ ਸੌ ਦਸ ਵੋਟਾਂ ਦੇ ਨਾਲ ਭਾਜਪਾ ਉਮੀਦਵਾਰ ਹੈ, ਤੀਜੇ ਨੰਬਰ ਤੇ ਨੇ।
ਹੂੰ
ਤੇ ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਉਹ ਜਿਹੜਾ ਸੱਤ ਹਜ਼ਾਰ ਪੰਜ ਸੌ ਸੰਤਾਲੀ ਵੋਟਾਂ ਦੇ ਨਾਲ ਚੌਥੇ ਨੰਬਰ ਤੇ।
ਜੀ ਹੂੰ ਪੰਜਾਬ ਦੀ ਗੱਲ ਕਰੀਏ ਤਾਂ ਦੇਖੋ ਬੀਜੇਪੀ ਵੀ ਕਾਫੀ ਅੱਗੇ ਜਾ ਰਹੀ ਆ, ਸ਼੍ਰੋਮਣੀ ਅਕਾਲੀ ਦਲ ਦਾ ਹਾਲ ਥੋੜਾ ਜ਼ਿਆਦਾ ਹੀ ਮਾੜਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪਿਛਲੇ ਸਮੇਂ 'ਚੋਂ ਜਿਹੜੇ ਆਪਣੀ ਟ੍ਰੈਜਡੀ ਕਹਿ ਲਈਏ, ਬੜਾ ਟ੍ਰੈਜਿਕ ਸਮਾਂ ਸੀਗਾ।
ਹੂੰ
ਸ਼੍ਰੋਮਣੀ ਅਕਾਲੀ ਦਲ ਹੁਣ ਤੱਕ ਦੇ ਇਤਿਹਾਸ ਦੇ ਆਪਣੇ ਸਭ ਤੋਂ ਜਿਹੜਾ ਮਾੜੇ ਦੌਰ ਦੇ ਵਿੱਚੋਂ ਗੁਜ਼ਰਿਆ।
ਗੁਜ਼ਰ ਜੀ।
ਇਸ ਦੌਰਾਨ ਮੰਨਿਆ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਤਕਰੀਬਨ ਖਤਮ ਹੋ ਗਿਆ, ਪਰ ਉਸ ਤੋਂ ਬਾਅਦ ਜਿਹੜੀਆਂ ਪਹਿਲਾਂ ਜਿਮਨੀ ਚੋਣਾਂ ਹੋਈਆਂ ਇਸ ਤੋਂ ਪਹਿਲਾਂ,
ਹੂੰ ਜੀ
ਉਹਨਾਂ ਜਿਮਨੀ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੋਈ ਉਮੀਦਵਾਰ ਨਹੀਂ ਸੀ ਉਤਾਰਿਆ।
ਹੂੰ
ਔਰ ਜੇ ਲੁਧਿਆਣਾ ਪੱਛਮੀ ਦੀ ਗੱਲ ਕੀਤੀ ਜਾਵੇ, ਲੁਧਿਆਣਾ ਪੱਛਮੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਪਰਉਪਕਾਰ ਸਿੰਘ ਘੁੰਮਣ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਤੇ ਸੁਖਬੀਰ ਸਿੰਘ ਬਾਦਲ ਜਿਹੜੇ
ਜੀ,
ਬੜੇ ਵਿਵਾਦਾਂ ਦੇ ਵਿੱਚੋਂ ਲੰਘ ਕੇ ਤੇ ਉਹਨਾਂ ਨੂੰ ਦੁਬਾਰਾ ਪ੍ਰਧਾਨ ਚੁਣਿਆ ਗਿਆ ਅਕਾਲੀ ਦਲ ਦਾ।
ਹੂੰ
ਅਕਾਲੀ ਦਲ ਨੇ ਬਹੁਤ ਜ਼ੋਰ ਲਾਇਆ ਗਰਾਊਂਡ ਤੇ, ਬਹੁਤ ਕਾਫੀ ਜ਼ੋਰ ਲਾਇਆ ਤੇ ਪਰ ਉਹ ਜਿਹੜੇ ਨਤੀਜਿਆਂ ਦੇ ਵਿੱਚ ਨਹੀਂ ਬਦਲ ਸਕੇ।
ਜੀ ਹੂੰ ਹੂੰ
ਜਿਹੜੀ ਸੱਤ ਅੱਠ ਹਜ਼ਾਰ ਦੀ ਵੋਟ ਹੈ, ਇੰਨੀ ਕੁ ਵੋਟ ਹੈ ਜਿਹੜੀ ਹੁਣ ਤੱਕ ਘੁੰਮਣ ਸਾਹਿਬ ਨੂੰ ਮਿਲੀ ਹੈ।
ਜੀ।
ਪਰ ਦੂਜੇ ਪਾਸੇ ਇੱਕ ਪਹਿਲੂ ਇਹ ਵੀ ਖੜਾ ਹੁੰਦਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਦੁਬਾਰਾ ਜਿਹੜਾ ਅਲਾਇੰਸ ਹੈ ਹੁੰਦਾ ਹੈ, ਹੋਣ ਦੇ ਵਿੱਚ ਆਉਂਦਾ ਹੈ, ਜੇ ਇਹਨਾਂ ਦੋਨਾਂ ਨੂੰ ਮਿਲਾ ਕੇ ਦੇਖਿਆ ਜਾਵੇ ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਅਠਾਰਾਂ ਹਜ਼ਾਰ ਪੰਜ ਸੌ ਦਸ ਵੋਟਾਂ ਭਾਜਪਾ ਦੇ ਉਮੀਦਵਾਰ ਲਿਜਾ ਚੁੱਕੇ ਹੈ ਤੇ ਪਚੱਤਰ ਸੌ ਸੰਤਾਲੀ ਵੋਟਾਂ ਜਿਹੜੀਆਂ
ਹੂੰ ਬਿਲਕੁਲ ਹੂੰ ਜੀ ਹੂੰ ਹੂੰ
ਲਿਜਾ ਚੁੱਕੇ ਹੈ ਅਕਾਲੀ ਦਲ ਦੇ, ਤਾਂ ਦੋਨਾਂ ਨੂੰ ਰਲਾ ਕੇ ਲਗਭਗ ਜਾਣੀ ਛੱਬੀ ਹਜ਼ਾਰ ਦੇ ਲਗਭਗ ਵੋਟ ਬਣਦੀ ਹੈ।
ਅਕਾਲੀ ਦਲ ਜੀ।
ਤੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਉਹ ਤੇਤੀ ਹਜ਼ਾਰ ਨਾਲ ਪਹਿਲੇ ਨੰਬਰ ਤੇ ਨੇ।
ਹੂੰ
ਜੇ ਕਿਤੇ ਇਹ ਅਲਾਇੰਸ ਦੇ ਵਿੱਚ ਲੜਦੇ ਜਾਂ ਜਿਵੇਂ ਆਪਾਂ ਫਿਊਚਰ ਦੇ ਵਿੱਚ ਦੇਖ ਰਹੇ ਹਾਂ, ਜੇ ਇਹਨਾਂ ਦਾ ਅਲਾਇੰਸ ਹੁੰਦਾ ਤਾਂ ਕਿਤੇ ਨਾ ਕਿਤੇ ਕਾਂਗਰਸ ਤੋਂ ਅੱਗੇ ਹੁੰਦੇ, ਪਰ ਇਹਨਾਂ ਦਾ ਅਲੱਗ-ਅਲੱਗ ਹੋਣਾ, ਅਲੱਗ-ਅਲੱਗ ਲੜਨਾ ਦੋਨਾਂ ਨੂੰ ਹੀ ਭਾਰੂ ਪਿਆ।
ਹੂੰ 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 ਜੀ।
ਔਰ ਜਿਹੜਾ ਪਰਉਪਕਾਰ ਸਿੰਘ ਘੁੰਮਣ ਹੈ ਉਹਨਾਂ ਨੂੰ ਕਾਫੀ ਘੱਟ ਵੋਟ ਮਿਲੀ ਹੈ, ਅੱਠ ਹਜ਼ਾਰ ਤੋਂ ਵੀ ਘੱਟ ਵੋਟ ਹਾਲੇ ਤੱਕ, ਕਿਉਂਕਿ ਹੁਣ ਤਾਂ ਵੈਸੇ ਇੱਕ ਸਿਰਫ ਮਹਿਜ਼ ਇੱਕ ਐਲਾਨ ਬਾਕੀ ਹੈ ਤੇ ਤਕਰੀਬਨ ਨਤੀਜਾ ਜਿਹੜਾ ਸਪਸ਼ਟ ਹੋ ਚੁੱਕਿਆ ਹੈ।
ਹੂੰ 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 ਸ਼੍ਰੋਮਣੀ ਗੱਲ ਸ਼੍ਰੋਮਣੀ ਅਕਾਲੀ ਦਲ ਤੋਂ ਗੱਲ ਕਰੀਏ ਜੇ ਕਾਂਗਰਸ ਦੀ, ਤਾਂ ਬਹੁਤ ਸਾਰੇ ਵਿਵਾਦਾਂ ਦੇ ਵਿੱਚ ਵੀ ਕਰੇ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਅਸੀਂ ਦੇਖਦੇ ਹਾਂ ਕਿ ਆਏ ਦਿਨ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਆ। ਕੀ ਲੱਗਦਾ ਕਿ ਇਸ ਮੁਕਾਬਲੇ ਦੇ ਵਿੱਚ ਬਾਜੀ ਮਾਰ ਸਕਣਗੇ?
ਜੇ ਕਾਂਗਰਸ ਦੀ ਗੱਲ ਕੀਤੀ ਜਾਵੇ ਨਾ ਜਗਵੀਰ ਜੀ, ਕਾਂਗਰਸ ਦੇ ਇੱਕ ਆਗੂ ਨੇ ਖੁਦ ਬਿਆਨ ਦਿੱਤਾ ਸੀ ਕਿ ਕਾਂਗਰਸ ਨੂੰ ਕਦੇ ਵੀ ਵੋਟਰ ਨਹੀਂ ਹਰਾਉਂਦਾ, ਕਾਂਗਰਸ ਨੂੰ ਉਹਦੇ ਲੀਡਰ ਹਰਾਉਂਦੇ ਆ।
ਹੂੰ ਜੀ ਹੂੰ
ਹਰ ਵਾਰ ਇਸੇ ਤਰ੍ਹਾਂ ਹੁੰਦਾ ਹੈ, ਕਾਂਗਰਸ ਕਦੇ ਵੀ ਜਿਹੜੀ ਇੱਕ ਨਹੀਂ ਹੋ ਸਕਦੀ, ਇੱਕ ਮੰਚ ਤੇ ਕਾਂਗਰਸ ਦੇ ਆਗੂ ਇਕੱਠੇ ਨਹੀਂ ਹੋ ਸਕਦੇ।
ਕਾਰਨ ਪ੍ਰਦੀਪ ਜੀ?
ਕਾਰਨ ਇਹ ਹੈ ਕਿ ਕਾਂਗਰਸ ਦੇ ਵਿੱਚ ਜਿਹੜਾ ਸ਼ੁਰੂ ਤੋਂ ਹੀ ਦੁਫਾੜ ਵਾਲਾ ਜਿਹੜਾ ਰਾਜਨੀਤੀ ਚੱਲਦੀ ਰਹੀ ਹੈ, ਭਾਵੇਂ ਆਪਾਂ ਦਰਬਾਰਾ ਸਿੰਘ ਜੀ ਤੋਂ ਲੈ ਕੇ ਦਰਬਾਰਾ ਸਿੰਘ ਜੀ ਤੇ ਗਿਆਨੀ ਜੈਲ ਸਿੰਘ ਦੀ ਜਿਹੜੀ ਆਪਸੀ ਟਸਲ ਸੀ, ਉਹਨੇ ਪੰਜਾਬ ਨੂੰ ਕਿੰਨੇ ਘਾਤਕ ਨਤੀਜੇ ਦਿੱਤੇ।
ਹੂੰ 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 ਜੀ ਹੂੰ
ਉਸ ਤੋਂ ਬਾਅਦ ਜਿਹੜਾ ਬੇਅੰਤ ਸਿੰਘ ਦੀ ਸਰਕਾਰ ਆਈ, ਫਿਰ ਕੈਪਟਨ ਅਮਰਿੰਦਰ ਸਿੰਘ ਤੇ ਬੀਬੀ ਰਜਿੰਦਰ ਕੌਰ ਭੱਠਲ, ਪ੍ਰਤਾਪ ਸਿੰਘ ਬਾਜਵਾ, ਉਸ ਵੇਲੇ ਵੀ ਇਹਨਾਂ ਦੇ ਵਿਚਕਾਰ ਜਿਹੜਾ ਬੜਾ ਦੁਫਾੜ ਰਿਹਾ।
ਹੂੰ ਜੀ ਹੂੰ ਹੂੰ
ਜੇ ਅੱਜ ਦੀ ਗੱਲ ਕੀਤੀ ਜਾਵੇ, ਜਦੋਂ ਤੁਸੀਂ ਦੇਖਿਆ ਹੋ ਗਿਆ ਕਿ ਪਿੱਛੇ ਜੇ ਲੋਕ ਸਭਾ ਇਲੈਕਸ਼ਨ ਹੋਈਆਂ, ਲੋਕ ਸਭਾ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਕਾਂਗਰਸ ਦੇ ਮੌਜੂਦਾ ਜਿਹੜੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਤੋਂ ਚੋਣ ਲੜਦੇ ਆ, ਉਸ ਚੋਣ ਦੇ ਵਿੱਚ ਭਰਤ ਭੂਸ਼ਣ ਆਸ਼ੂ ਉਹਨਾਂ ਦਾ ਵਿਰੋਧ ਕਰਦੇ ਆ ਔਰ ਇਹ ਵਿਰੋਧ ਹੈ ਜਿਹੜਾ ਅ, ਵੈਸੇ ਕੋਈ ਬਹੁਤਾ ਫਰਕ ਨਹੀਂ ਪਿਆ, ਅ, ਰਾ- ਰਾਜਾ ਉਹ ਚੋਣ ਜਿੱਤ ਜਾਂਦੇ ਆ।
ਜੀ ਜੀ ਹੂੰ ਚੋਣ ਲੜਦੇ, ਬਿਲਕੁਲ। ਹੂੰ ਹੂੰ ਹੂੰ
ਪਰ ਹੁਣ ਕੀ ਹੋਇਆ ਕਿ ਜਦੋਂ ਭਰਤ ਭੂਸ਼ਣ ਆਸ਼ੂ ਜੀ ਨੂੰ ਦੀ ਟਿਕਟ ਦਾ ਐਲਾਨ ਹੁੰਦਾ ਹੈ, ਉੱਥੇ ਕਾਂਗਰਸ ਦੋ ਖੇਮਿਆਂ ਦੇ ਵਿੱਚ ਵੰਡੀ ਹੋਈ ਨਜ਼ਰ ਆਉਂਦੀ ਹੈ।
ਹੂੰ ਜੀ।
ਕਿਵੇਂ ਨਜ਼ਰ ਆਉਂਦੀ ਹੈ ਕਿ ਇੱਕ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਵਿੰਦਰ ਸਿੰਘ ਸੁੱਖੀ ਰੰਧਾਵਾ, ਇਹ ਖੇਮਾ ਜਿਹੜਾ ਟੋਟਲੀ, ਬੇਸ਼ੱਕ ਇਹ ਮੀਡੀਆ ਸਾਹਮਣੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਕਹਿੰਦਾ ਜ਼ਰੂਰ ਨਜ਼ਰ ਆਇਆ ਕਿ ਅ, ਕਾਂਗਰਸ ਪਾਰਟੀ ਇਹ ਜਿੱਤੇਗੀ, ਪਰ ਅ, ਇਹ ਸਾਰੇ ਲੋਕ ਵੀ ਜਾਣਦੇ ਆ, ਲੁਧਿਆਣਾ ਦੇ ਲੋਕ ਵੀ ਜਾਣਦੇ ਆ, ਪੰਜਾਬ ਦੇ ਲੋਕ ਵੀ ਜਾਣਦੇ ਆ ਕਿ ਇਸ ਬਾਈ ਇਲੈਕਸ਼ਨ ਦੇ ਵਿੱਚ ਇਸ ਖੇਮੇ ਨੇ ਅ, ਜਿਹੜਾ ਡਟ ਕੇ ਵਿਰੋਧ ਕੀਤਾ ਭਰਤ ਭੂਸ਼ਣ ਆਸ਼ੂ ਦਾ, ਔਰ ਸ਼ਾਇਦ ਇਸ ਦਾ ਖਮਿਆਜਾ ਜਿਹੜਾ ਉਹਨਾਂ ਨੂੰ ਭੁਗਤਣਾ ਪਿਆ।
ਹੂੰ ਜੀ ਜੀ ਹੂੰ ਬਿਲਕੁਲ। ਹੂੰ ਬਿਲਕੁਲ।
ਦੂਜੇ ਪਾਸੇ ਰਾਣਾ ਗੁਰਜੀਤ ਸਿੰਘ, ਅ, ਰਵਿੰਦਰ ਆਮਲਾ ਜੀ, ਇਹ ਜਿਹੜੀ ਲੀਡਰਸ਼ਿਪ, ਮਤਲਬ ਚਰਨਜੀਤ ਸਿੰਘ ਚੰਨੀ, ਉਹ ਅਲੱਗ ਆਪਣਾ ਖੇਮਾ ਉਹਨਾਂ ਨੇ ਰੱਖਿਆ।
ਜੀ ਹੂੰ ਹੂੰ ਹੂੰ
ਮਤਲਬ ਕਾਂਗਰਸ ਜਿਹੜੀ ਟੋਟਲੀ ਵੰਡੀ ਹੋਈ ਨਜ਼ਰ ਆਈ।
ਹੂੰ
ਇਸ ਦਾ ਨਤੀਜਾ ਤੁਸੀਂ ਤੁਹਾਡੇ ਸਾਹਮਣੇ ਹੈ ਕਿ ਅੱਜ ਕਾਂਗਰਸ ਅ, ਲਗਭਗ ਨੌ ਹਜ਼ਾਰ ਦੇ ਮਾਰਜਨ ਦੇ ਨਾਲ ਲੁਧਿਆਣਾ ਪੱਛਮੀ ਦੀ ਸੀਟ ਹਾਰਨ ਜਾ ਰਹੀ ਹੈ।
ਹੂੰ ਹੂੰ
ਸੋ ਅ, ਕਾਂਗਰਸ ਦਾ ਜਿਹੜਾ ਇਹ ਅ, ਰੁਝਾਨ ਹੈ, ਅੱਜ ਤੋਂ ਜੇ ਇੱਕ ਮਹੀਨਾ ਪਹਿਲਾਂ ਦੀ ਗੱਲ ਕੀਤੀ ਜਾਵੇ ਜਗਵੀਰ ਜੀ, ਤਾਂ ਲੋਕਾਂ ਦਾ ਇਹ ਕਹਿਣਾ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਸਰਕਾਰ ਕਾਂਗਰਸ ਦੀ ਬਣ ਸਕਦੀ, ਪਰ ਕਿਤੇ ਨਾ ਕਿਤੇ ਜਿਵੇਂ ਜਿਵੇਂ ਕਾਂਗਰਸ ਦੀ ਆਪਸੀ ਫੁੱਟ ਸਾਹਮਣੇ ਆ ਆ ਰਹੀ ਹੈ, ਇੱਕ ਦੂਜੇ ਦੇ ਖਿਲਾਫ ਜਿਹੜੀਆਂ ਸ਼ਬਦਾਵਲੀਆਂ ਵਰਤੀਆਂ ਜਾ ਰਹੀਆਂ, ਇੰਟਰਵਿਊਆਂ ਦੇ ਵਿੱਚ ਸ਼ਬਦਾਵਲੀਆਂ ਵਰਤੀਆਂ ਜਾ ਰਹੀਆਂ, ਬਿਲਕੁਲ, ਔਰ ਉਸ ਦੇ ਨਾਲ ਅੱਜ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਵਾਲਾ ਜਿਹੜਾ ਇਹ ਇਹਨਾਂ ਦਾ ਸੁਪਨਾ ਹੈ ਉਹ ਕੋਈ ਬਹੁਤਾ ਸੌਖਾ ਨਹੀਂ, ਕਿਉਂਕਿ ਅ, ਕਈ ਲੀਡਰ ਹੈ ਕਾਂਗਰਸ ਦੇ ਜਿਹੜੇ ਆਪਣੇ ਆਪ ਨੂੰ ਸੀਐਮ ਬਣਨ ਦਾ ਸੁਪਨਾ ਪਾਲੀ ਬੈਠੇ ਹੈ, ਔਰ ਉੱਥੇ ਆ ਕੇ ਜਿਹੜੀ ਇਹਨਾਂ ਦੀ ਅ, ਗਰਾਰੀ ਹੈ ਕਹਿੰਦੇ ਅੜਦੀ ਹੈ ਤੇ ਕਾਂਗਰਸ ਪਾਰਟੀ ਨੂੰ ਖਮਿਆਜਾ ਭੁਗਤਣਾ।
ਹੂੰ ਕਾਂਗਰਸ ਦੀ, ਬਿਲਕੁਲ। ਹੂੰ ਹੂੰ ਸ਼ਬਦੀ ਹਮਲੇ ਕੀਤੇ ਜਾ ਰਹੇ। ਹੂੰ ਹੂੰ ਚਕਨਾਚੂਰ ਹੋ ਸਕਦਾ। ਬੈਠੇ ਆ ਜੀ। ਹੂੰ ਕਾਂਗਰਸ ਦੀ ਗੱਲ ਕਰੀਏ, ਬਿਲਕੁਲ ਪ੍ਰਦੀਪ, ਤੁਸੀਂ ਕਿਹਾ ਕਿ ਜਿਹੜੀ ਖਿੱਚੋਤਾਣੀ ਦੀ ਜੰਗ ਹੈ ਨਾ, ਇਹ ਲਗਾਤਾਰ ਇਹਦੇ 'ਚ ਜਾਰੀ ਆ। ਜੇਕਰ ਆਪਾਂ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ ਨਾ, ਕਹਿੰਦੇ ਕਿ ਚੋਣਾਂ ਵੇਲੇ ਉਹ ਇੱਧਰ ਆ ਜਾਂਦੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਚਿਹਰਾ ਵੀ ਸਾਹਮਣੇ ਆਉਂਦਾ। ਹੁਣ ਅੱਜ ਕੱਲ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਫਿਰ ਐਂਟਰੀ ਕੀਤੀ ਆ। ਕੀ ਲੱਗਦਾ ਸਤਾਈ ਦੇ ਵਿੱਚ ਜਦੋਂ ਚੋਣਾਂ ਹੋਣਗੀਆਂ ਫਿਰ ਐਂਟਰੀ ਹੋਊਗੀ?
ਨਵਜੋਤ ਸਿੰਘ ਸਿੱਧੂ ਬਾਰੇ ਇਹ ਕਿਹਾ ਜਾਂਦਾ ਹੈ, ਬੇਸ਼ੱਕ ਉਹਦੇ 'ਚ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇੱਕ ਇਮਾਨਦਾਰ ਲੀਡਰ ਹੈ, ਪਰ ਉਹਦੀ ਪੰਜਾਬ ਪ੍ਰਤੀ ਜਿਹੜੀ ਅਹ, ਹੈਗੀ ਹੈ ਉਹਦਾ ਅਹ, ਵਚਨਬੱਧਤਾ ਕਹਿ ਲਈਏ ਉਹਦੀ, ਉਹ ਕੋਈ ਬਹੁਤੀ ਵਧੀਆ ਨਹੀਂ ਰਹੀ, ਕਿਉਂਕਿ ਉਹਨਾਂ ਨੂੰ ਕਿਹਾ ਜਾਂਦਾ ਕਿ ਇੱਕ ਹੋਪ, ਇੱਕ ਉਮੀਦ ਜਗਾ ਕੇ ਪੰਜਾਬ ਦੇ ਲੋਕਾਂ 'ਚ, ਤੇ ਸਿੱਧੂ ਸਾਹਿਬ ਜਾ ਕੇ ਆਪਦੇ ਦੂਜੇ ਬਿਜ਼ਨਸ ਵੱਲ ਚਲੇ ਜਾਂਦੇ ਆ।
ਹੂੰ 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 ਬੰਬੇ ਚਲੇ ਜਾਂਦੇ, ਹੂੰ
ਅੱਜ ਕੱਲ੍ਹ ਉਹ ਇੰਗਲੈਂਡ ਦੇ ਵਿੱਚ ਜਿਹੜਾ ਇੰਡੀਆ ਤੇ ਇੰਗਲੈਂਡ ਦਾ ਟੈਸਟ ਮੈਚ ਸੀਰੀਜ਼ ਚੱਲ ਰਹੀ ਹੈ, ਉਹਦੀ ਕਮੈਂਟਰੀ ਕਰ ਰਹੇ ਆ ਔਰ ਕਪਿਲ ਸ਼ਰਮਾ ਸ਼ੋਅ 'ਚ ਦੁਬਾਰਾ ਆ ਰਹੇ ਆ।
ਹੂੰ ਕਮੈਂਟਰੀ ਕਰਦੇ ਨਜ਼ਰ ਜੀ, ਜੀ ਨੈਟਫਲਿਕਸ ਤੇ ਦੁਬਾਰਾ।
ਪਰ ਜਦੋਂ ਚੋਣਾਂ ਦਾ ਦੌਰ ਆਉਂਦਾ ਤੇ ਉਦੋਂ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਆ ਕੇ ਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪਰ ਇਹ ਕਿਤੇ ਨਾ ਕਿਤੇ ਲੋਕਾਂ ਦੇ ਨਾਲ ਖਿਲਵਾੜ ਹੀ ਆ।
ਹੂੰ ਹੂੰ
ਲੋਕਾਂ ਦੀਆਂ ਇੱਕ ਉਮੀਦ ਜਗਾ ਕੇ ਲੋਕਾਂ ਦੇ ਵਿੱਚ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਨਵਜੋਤ ਸਿੰਘ ਸਿੱਧੂ ਪੰਜਾਬ ਦਾ ਭਲਾ ਸੋਚਦੇ ਆ ਤੇ ਸੱਚੀ ਗੱਲ ਮੂੰਹ ਤੇ ਕਹਿਣ ਵਾਲੇ ਲੀਡਰ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ ਜੀ ਹੂੰ
ਪਰ ਕਿਤੇ ਨਾ ਕਿਤੇ ਪਤਾ ਨਹੀਂ ਤਾਂ ਕਾਂਗਰਸ ਨਹੀਂ ਉਹਨਾਂ ਨੂੰ ਐਡਜਸਟ ਕਰ ਪਾ ਰਹੀ, ਪਤਾ ਨਹੀਂ ਉਹ ਪੰਜਾਬ ਦੇ ਕਾਂਗਰਸੀ ਆਗੂਆਂ ਦੇ ਨਾਲ ਨਹੀਂ ਐਡਜਸਟ ਕਰ ਪਾ ਰਹੇ।
ਹੂੰ ਹੂੰ
ਇਹ ਜਿਹੜੀ ਇਹਨਾਂ ਦੀ ਹੈਗੀ ਹੈ ਇੱਕ ਫ੍ਰਿਕਸ਼ਨ ਹੈ ਜਿਹੜੀ ਲੀਡਰਾਂ ਦੇ ਨਾਲ, ਇਸ ਕਾਰਨ ਉਹ ਕਈ ਵਾਰ ਆਪਣੇ ਆਪ ਨੂੰ ਬਿਲਕੁਲ ਸਾਈਡਲਾਈਨ ਕਰ ਲੈਂਦੇ।
ਹੂੰ ਜੀ
ਅੱਜ ਕੱਲ੍ਹ ਉਹ ਆਪਦੇ ਕਮੈਂਟਰੀ ਵਾਲੇ ਬਿਜ਼ਨਸ 'ਚ ਲੱਗੇ ਹੋਏ ਆ।
ਜੀ
ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਵੀ ਉਹ ਵੋਟਾਂ ਵੇਲੇ ਆਉਂਦੇ ਆ ਪੰਜਾਬ 'ਚ ਜਾਂ ਨਹੀਂ ਆਉਂਦੇ, ਇਹ ਤੱਕ ਕੁਝ ਨਹੀਂ ਕਿਹਾ ਜਾ ਸਕਦਾ ਜੀ, ਸਮਾਂ ਦੱਸੇ।
ਚੋਣਾਂ 'ਚ ਕੀ ਕਰ ਹੂੰ ਸਮਾਂ ਜੀ ਬਿਲਕੁਲ। ਮੈਂ ਦਰਸ਼ਕਾਂ ਨੂੰ ਜ਼ਰੂਰ ਕਹੂੰਗਾ ਕਿ ਦੇਖੋ, Comment Box ਦੇ ਵਿੱਚ ਜਿਹੜੇ ਆਪਣੇ ਵਿਚਾਰ ਵੀ ਸਾਂਝੇ ਕਰਦੇ ਰਹੋ ਔਰ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਦੇ ਰਹੋ, ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿਹੜੇ ਲੀਡਰ ਲੋਕ ਹਿੱਤਾਂ ਦੀ ਗੱਲ ਕਰ ਰਹੇ ਆ, ਕਿਹੜੀ ਪਾਰਟੀ ਅੱਗੇ ਜਾ ਰਹੀ ਆ ਜਾਂ ਫਿਊਚਰ ਦੇ ਵਿੱਚ ਕਿਹੜੇ ਲੋਕਾਂ ਦੇ ਸੁਪਨੇ ਆ ਜਿਹੜੇ ਉਹ ਸਾਕਾਰ ਕਰ ਸਕਦੀ ਆ। ਪ੍ਰਦੀਪ ਜੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੋਂ ਬਾਅਦ ਬੀਜੇਪੀ ਦੀ ਗੱਲ ਕਰੀਏ ਤਾਂ ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜਾ ਪੈਰ ਜਮਾਉਣਾ ਬੀਜੇਪੀ ਲਈ ਬਹੁਤ ਔਖਾ ਹੈਗਾ, ਪਰ ਉਹ ਵੀ ਕਾਂਗਰਸ ਤੋਂ ਅੱਗੇ ਜਾ ਰਹੀ ਹੈ ਕਿਤੇ ਨਾ ਕਿਤੇ।
ਬਿਲਕੁਲ, ਬੀਜੇਪੀ ਨੇ ਵੀ ਲੁਧਿਆਣਾ ਪੱਛਮੀ ਜਿਹੜੀ ਚੋਣ ਹੈ ਇਹਨੂੰ ਬਹੁਤ ਸੀਰੀਅਸਲੀ ਲਿਆ।
ਹੂੰ
ਇਹਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਜਿਮਨੀ ਚੋਣ ਦੇ ਵਿੱਚ ਬੀਜੇਪੀ ਦੇ ਜਿਹੜੇ ਕੇਂਦਰੀ ਮੰਤਰੀ, ਜਿਹੜੇ ਸੈਂਟਰ ਦੇ ਮੰਤਰੀ ਹੈ, ਉਹ ਵੀ ਅਸੀਂ ਦੇਖੇ ਕਿ ਲੁਧਿਆਣਾ ਦੇ ਵਿੱਚ ਜੀਵਨ ਗੁਪਤਾ ਜੀ, ਜਿਹੜੇ ਮੈਂ ਜੀਵਨ ਸਿੰਗਲਾ ਸ਼ਾਇਦ, ਉਹ ਉਹਨਾਂ ਲਈ ਪ੍ਰਚਾਰ ਕਰਦੇ ਹੋਏ ਨਜ਼ਰ ਆਏ।
ਹੂੰ ਜੀ, ਹੂੰ
ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ, ਉਹ ਵੀ ਇੱਥੇ ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਸੀਟ ਤੇ ਬੀਜੇਪੀ ਲਈ ਪ੍ਰਚਾਰ ਕਰਦੇ ਨਜ਼ਰ ਆਏ ਆ।
ਹੂੰ ਜੀ ਹੂੰ ਹੂੰ
ਬੀਜੇਪੀ ਨੇ ਆਪਣੇ ਪੂਰੇ ਸਟਾਰ, ਜਿਹੜੇ ਪ੍ਰਚਾਰਕ ਸਟਾਰ ਚਿਹਰੇ ਇੱਥੇ ਮੈਦਾਨ ਦੇ ਵਿੱਚ ਉਤਾਰੇ ਹੋਏ ਸੀਗੇ ਔਰ ਉਹਦਾ ਨਤੀਜਾ ਵੀ ਸਾਹਮਣੇ ਦਿਖ ਰਿਹਾ ਹੈ ਕਿ ਇਸ ਵਕਤ ਜਿਹੜਾ ਕਾਂਗਰਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ ਆਮ ਤੌਰ ਤੇ ਮੰਨਿਆ ਜਾਂਦਾ ਸੀ ਕਿ ਅਕਾਲੀ ਦਲ ਹੁੰਦਾ ਸੀਗਾ, ਉਹ ਅਕਾਲੀ ਦਲ ਨੂੰ ਇਸ ਸੀਟ ਤੇ ਪਛਾੜਦੇ ਹੋਏ ਤੀਜੇ ਨੰਬਰ ਤੇ ਜਿਹੜੀ ਉਹ ਬੜਾ ਕਲੋਜ਼ ਫਾਈਟ ਹੈ ਉਹਨਾਂ ਦੀ ਭਰਤ ਭੂਸ਼ਣ ਆਸ਼ੂ ਦੇ ਨਾਲ।
ਜੀ ਹੂੰ ਹੂੰ ਹੁੰਦਾ ਸੀ ਬਿਲਕੁਲ, ਹੂੰ ਬਿਲਕੁਲ।
ਮਤਲਬ ਜੇ ਦੂਜੇ ਤੇ ਤੀਜੇ ਨੰਬਰ ਦੀ ਜਿਹੜੀ ਟੱਕਰ ਹੈ, ਉਹਦੇ 'ਚ ਬਹੁਤ ਥੋੜਾ ਮਾਰਜਨ ਹੈ।
ਹੂੰ
ਜੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਿਰਫ ਚਾਰ ਤੋਂ ਪੰਜ ਹਜ਼ਾਰ ਵੋਟ ਦਾ ਉਹ ਫਰਕ ਹੈ।
ਹੂੰ ਡਿਫਰੈਂਸ ਹੈ।
ਔਰ ਜੇ ਦੇਖਿਆ ਜਾਵੇ, ਇੱਕ ਕਾਂਗਰਸ ਸਥਾਪਿਤ ਮੰਨੀ ਜਾਂਦੀ ਹੈ, ਸਟਰੋਂਗ ਮੰਨੀ ਜਾਂਦੀ ਹੈ ਬੀਜੇਪੀ ਦੇ ਮੁਕਾਬਲੇ ਪੰਜਾਬ ਦੇ ਵਿੱਚ, ਪਰ ਫਿਰ ਵੀ ਜਿਹੜਾ ਬੀਜੇਪੀ ਨੇ ਜਿਹੜਾ ਜ਼ੋਰ ਲਾਇਆ ਉਹ ਨਜ਼ਰ ਆ ਰਿਹਾ ਹੈ।
ਜੀ। ਹੂੰ ਬਿਲਕੁਲ।
ਔਰ ਬੀਜੇਪੀ ਨੂੰ ਬੇਸ਼ੱਕ ਪੰਜਾਬ ਦੇ ਲੋਕ ਬੀਜੇਪੀ ਨੂੰ ਬਹੁਤਾ ਪਸੰਦ ਨਹੀਂ ਕਰਦੇ, ਉਹਦੇ ਵਿੱਚ ਕਈ ਕਾਰਨ ਹੈ।
ਨਹੀਂ ਕਰਦੇ, ਬਿਲਕੁਲ। ਹੂੰ ਕਿਸਾਨੀ ਧਰਨਾ ਦੋ ਹਜ਼ਾਰ ਵੀਹ ਵਾਲਾ।
ਸਭ ਤੋਂ ਵੱਡਾ ਕਾਰਨ ਹੈ ਕਿਸਾਨੀ ਸੰਘਰਸ਼ ਦਾ। ਔਰ ਦੂਜੀ ਗੱਲ ਆ ਜਾਂਦੀ ਹੈ ਕਿ ਜਿਹੜਾ ਸ਼ਹਿਰੀ ਖੇਤਰ ਹੈ ਨਾ ਜਗਵੀਰ ਜੀ, ਸ਼ਹਿਰੀ ਖੇਤਰ ਦੇ ਵਿੱਚ ਜ਼ਰੂਰ ਬੀਜੇਪੀ ਦਾ ਆਧਾਰ ਅੱਗੇ ਨਾਲੋਂ ਵਧਿਆ।
ਹੂੰ ਵਧੀਆ।
ਇਹ ਜਿਹੜਾ ਚੀਜ਼ ਹੈ, ਇਹ ਮਤਲਬ ਔਨ ਰਿਕਾਰਡ ਹੈ ਕਿ ਬੀਜੇਪੀ ਨੇ ਸ਼ਹਿਰਾਂ ਦੇ ਵਿੱਚ ਆਪਦੀ ਪਕੜ ਅੱਗੇ ਨਾਲੋਂ ਮਜ਼ਬੂਤ ਕੀਤੀ ਹੈ।
ਹੂੰ ਮਜ਼ਬੂਤ ਕੀਤੀ ਜੀ।
ਜੇ ਅੱਜ ਅਕਾਲੀ ਦਲ ਦੇ ਨਾਲ ਬੀਜੇਪੀ ਦਾ ਸਮਝੌਤਾ ਹੁੰਦਾ ਹੈ, ਇਹ ਅੱਗੇ ਵਾਲਾ ਸਮਝੌਤਾ ਨਹੀਂ ਹੋਊਗਾ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਵਿਧਾਨ ਸਭਾ ਦੀਆਂ ਇੱਕ ਸੌ ਸਤਾਰਾਂ ਸੀਟਾਂ ਚੋਂ ਲਗਭਗ ਉੱਨੀ ਕੁ ਸੀਟਾਂ ਤੇ ਬੀਜੇਪੀ ਲੜਦੀ ਸੀ, ਉੱਨੀ ਜਾਂ ਵੀਹ ਤੇ, ਤੇ ਬਾਕੀ ਸਾਰੀਆਂ ਤੇ ਅਕਾਲੀ ਦਲ ਲੜਦਾ ਸੀ।
ਹੂੰ ਹੂੰ ਬਿਲਕੁਲ।
ਹੁਣ ਜੇ ਸਮਝੌਤਾ ਹੁੰਦਾ ਤਾਂ ਇਹਦੇ 'ਚ ਜਿਹੜਾ ਅੱਗੇ ਸੱਠ ਸੱਤਰ ਵਾਲਾ ਜਿਹੜਾ ਰੇਸ਼ੋ ਸੀਗੀ ਆਪਣੀ ਅਕਾਲੀ ਦਲ ਹੁੰਦਾ ਸੀ ਤੇ ਤੀਹ ਦੀ ਰੇਸ਼ੋ ਤੇ, ਮੈਂ ਉਹ ਵੀ ਜ਼ਿਆਦਾ ਹੀ ਕਹਿ ਗਿਆ, ਅੱਸੀ ਵੀਹ ਦੀ ਜਿਹੜੀ ਰੇਸ਼ੋ ਹੁੰਦੀ ਸੀ, ਉਹ ਉਹ ਜਿਹੜੀ ਵੀਹ ਦੀ ਰੇਸ਼ੋ ਸੀਗੀ ਬੀਜੇਪੀ ਦੀ, ਉਹ ਵੱਧ ਕੇ ਹੁਣ ਉਹ ਲਗਭਗ ਹੁਣ ਪੰਜਾਹ ਪੰਜਾਹ ਰਹੂ।
ਹੂੰ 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 ਜੀ ਜੀ ਹੂੰ ਜਦ
ਹੋ ਸਕਦਾ ਇਹ ਹੋ ਸਕਦਾ ਵੀ ਸੱਠ ਸੱਤਰ ਤੇ ਹੁਣ ਬੀਜੇਪੀ ਹੋਵੇ ਤੇ ਅਕਾਲੀ ਦਲ ਤੀਹ ਤੇ ਹੋਵੇ, ਕਿਉਂਕਿ ਹੁਣ ਬੀਜੇਪੀ ਨੂੰ ਪੰਜਾਬ ਦੇ ਵਿੱਚ ਪਹਿਲਾਂ ਵਾਂਗ ਗੱਲ ਨਹੀਂ ਰਹੀ ਹੈ।
ਹੂੰ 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 ਬਿਲਕੁਲ। ਸੋ ਕਿਤੇ ਨਾ ਕਿਤੇ ਦੇਖੋ ਖਮਿਆਜਾ ਜਿਹੜਾ ਲੋਕਾਂ ਨੇ ਭੁਗਤਿਆ, ਕਿਉਂਕਿ ਦੋ ਹਜ਼ਾਰ ਵੀਹ ਦੀ ਗੱਲ ਕਰੀਏ ਵੀ ਇੱਕੀ ਦੇ ਵਿੱਚ ਕਿਸਾਨੀ ਸੰਘਰਸ਼ ਹੋਇਆ, ਬਾਈ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਚੋਣਾਂ ਆਈਆਂ, ਉਸ ਤੋਂ ਬਾਅਦ ਜਿਹੜਾ ਉਥਲ ਪੁਥਲ ਹੋ ਗਈ ਤੇ ਯੂਨੀਅਨਾਂ ਟੁੱਟ ਗਈਆਂ ਸੀ ਪ੍ਰਦੀਪ ਜੀ। ਤੇ ਜੇਕਰ ਹੁਣ ਸੱਤਾਧਾਰੀ ਧਿਰ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਬਹੁਤ ਸਾਰੀਆਂ ਵੀਡੀਓ ਵੀ ਸਾਹਮਣੇ ਆਈਆਂ, ਕੋਈ ਕਹਿ ਰਿਹਾ ਕਿ ਇਹ ਜਿਹੜਾ ਹੈਗਾ ਲੋਕਾਂ ਨੂੰ ਘਰਾਂ ਦਾ ਸਮਾਨ ਦੇ ਰਹੇ ਆ, ਤੁਸੀਂ ਵੀ ਦੇਖਿਆ ਹੋਣਗੀਆਂ, ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਹੂੰ ਦੇਖੋ, ਜਿਹੜੀ ਜਿਮਨੀ ਚੋਣ ਹੁੰਦੀ ਹੈ ਨਾ ਜਗਵੀਰ ਜੀ, ਇਹਦੇ ਵਿੱਚ ਕਿਤੇ ਨਾ ਕਿਤੇ ਇੱਕ ਜਿਹੜਾ ਸੱਤਾਧਾਰੀ ਧਿਰ ਹੈ ਉਹਦਾ ਇੱਕ ਪਾਸਾ ਭਾਰਾ ਤਾਂ ਮੰਨਿਆ ਜਾਂਦਾ ਹੈ, ਕਿਉਂਕਿ ਜਿਹੜਾ ਜਿਹੜੀ ਸਰਕਾਰੀ ਮਸ਼ੀਨਰੀ ਹੁੰਦੀ ਹੈ, ਜਿਹੜੀ ਸਰਕਾਰੀ, ਵੈਸੇ ਲੁਧਿਆਣਾ ਪੱਛਮੀ ਚ ਤਾਂ ਇਹਦੇ ਚ ਕਹਿਣ ਚ ਕੋਈ ਗੁਰੇਜ਼ ਨਹੀਂ, ਆਮ ਆਦਮੀ ਪਾਰਟੀ ਨੇ ਜਿਹੜੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ।
ਜੀ ਹੂੰ ਬਿਲਕੁਲ। ਹੂੰ ਜੀ ਹੂੰ
ਕਿਵੇਂ ਹੱਦਾਂ ਪਾਰ ਕਰਤੀਆਂ?
ਜੀ
ਆਮ ਆਦਮੀ ਪਾਰਟੀ ਨੇ ਜਿੱਤ ਦਾ ਉਹ ਹਰ ਹਥਕੰਡਾ ਅਪਣਾਇਆ ਜਿਹੜਾ ਕਿ ਉਹ ਕਹਿੰਦੇ ਸੀ ਕਿ ਅਸੀਂ ਕਿਸੇ ਸਮੇਂ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਅਸੀਂ ਰਾਜਨੀਤੀ ਬਦਲਣ ਆਏ ਹਾਂ, ਰਾਜਨੀਤੀ ਕਰਨ ਨਹੀਂ ਆਏ।
ਹੂੰ। ਇਮਾਨਦਾਰੀ ਦੀ ਰਾਜਨੀਤੀ ਕਰੋ, ਬਦਲਣਾ ਹੈ। ਹੂੰ
ਰਵਾਇਤੀ ਰਾਜਨੀਤੀ ਨੂੰ ਉਹ ਕਹਿੰਦੇ ਸੀ ਅਸੀਂ ਬਦਲਣਾ ਹੈ, ਪਰ ਜੋ ਕੰਮ ਚੋਣਾਂ ਦੇ ਵਿੱਚ, ਖਾਸ ਕਰ ਜਿਮਨੀ ਚੋਣਾਂ ਦੇ ਵਿੱਚ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ।
ਹੂੰ ਹੂੰ ਬਿਲਕੁਲ।
ਜਿਮਨੀ ਚੋਣਾਂ ਕਾਂਗਰਸ ਸਰਕਾਰ ਵੇਲੇ ਵੀ ਹੋਈਆਂ, ਜਿਮਨੀ ਚੋਣਾਂ ਅਕਾਲੀ ਦਲ ਸਰਕਾਰ ਵੇਲੇ ਵੀ ਹੋਈਆਂ।
ਹੂੰ ਅਕਾਲੀ ਦਲ ਜੀ।
ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਵੀ ਰੱਜ ਕੇ ਧੱਕਾ ਕਰਦਾ ਰਿਹਾ, ਹਾਲਾਂਕਿ ਉਹਨਾਂ ਦਾ ਧੱਕਾ ਤਾਂ ਬਹੁਤ ਸਵੀਅਰ ਹੁੰਦਾ ਸੀ ਅਕਾਲੀ ਦਲ ਦਾ, ਉਹ ਤਾਂ ਮਤਲਬ ਟੋਟਲੀ ਜਿਹਨੂੰ ਕਹਿ ਦਈਏ ਵੀ ਇੱਕ ਸਾਈਡਲਾਈਨ ਕਰਨ ਦੀ ਕੋਸ਼ਿਸ਼ ਕਰਦੇ ਸੀ ਵਿਰੋਧੀਆਂ ਨੂੰ।
ਹੂੰ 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 ਬਿਲਕੁਲ।
ਤੇ ਇਸੇ ਤਰ੍ਹਾਂ ਕਾਂਗਰਸ ਦੀ ਜਦੋਂ ਵਾਰੀ ਆਉਂਦੀ ਸੀ ਫਿਰ ਕਾਂਗਰਸ ਵੀ ਇਦਾਂ ਹੀ ਕਰਦੀ ਸੀ।
ਹੂੰ ਬਿਲਕੁਲ।
ਪਰ ਆਮ ਆਦਮੀ ਪਾਰਟੀ ਜਿਹੜੀ, ਜਿਨ੍ਹਾਂ ਦਾ ਮੇਨ ਮੋਟੋ ਹੀ ਇਹ ਸੀ ਕਿ ਅਸੀਂ ਰਾਜਨੀਤੀ ਬਦਲਣ ਆਏ ਹਾਂ, ਅੱਜ ਜਦੋਂ ਉਹਨਾਂ ਦੀ ਵਾਰੀ ਆਈ ਤਾਂ ਉਹਨਾਂ ਨੇ ਜਿਹੜਾ ਉਹਨਾਂ ਨੇ ਵੀ ਕਸਰ ਨਹੀਂ ਛੱਡੀ।
ਹੂੰ ਬਦਲਣਾ ਹੈ ਜੀ। ਹੂੰ
ਹਾਲਾਂਕਿ ਥੋੜੇ ਜਿਹੇ ਤਰੀਕੇ ਜ਼ਰੂਰ ਵੱਖਰੇ ਆ ਰਵਾਇਤੀ ਪਾਰਟੀਆਂ ਤੋਂ, ਥੋੜੇ ਜਿਹੇ ਤਰੀਕੇ, ਪਰ ਉਹਦੇ 'ਚ ਸਕੂਲ ਬੈਗ ਜਿਹੜੇ ਸੰਜੀਵ ਅਰੋੜਾ ਦੇ ਨਾਮ ਦੇ ਉਹ ਵੰਡੇ ਗਏ, ਰਾਸ਼ਨ ਦੀਆਂ ਕਿੱਟਾਂ ਫੜੀਆਂ ਗਈਆਂ, ਕਾਫੀ ਕੁਛ ਅਜਿਹਾ ਸਾਹਮਣੇ ਆਇਆ।
ਹੂੰ ਜੀ। ਹੂੰ ਹੂੰ ਜੀ।
ਹਾਲਾਂਕਿ ਜਿਮਨੀ ਚੋਣ ਵਾਸਤੇ ਮੈਂ ਫਿਰ ਕਹਿ ਰਿਹਾ, ਜਿਮਨੀ ਚੋਣ ਵਾਸਤੇ ਇਹ ਸਾਰਾ ਕੁਝ ਕੋਈ ਨਵਾਂ ਨਹੀਂ, ਪਰ ਜੇ ਆਮ ਆਦਮੀ ਪਾਰਟੀ ਕਰ ਰਹੀ ਹੈ, ਜਦੋਂ ਤੁਸੀਂ ਆਪਦੇ ਸਲੋਗਨ ਤੋਂ, ਆਪਦੇ ਮੋਟੋ ਤੋਂ ਹੀ ਭਟਕ ਗਏ, ਠੀਕ ਹੈ, ਫਿਰ ਤੁਸੀਂ ਇਹ ਨਾ ਕਹੋ ਕਿ ਸਾਡਾ ਤੇ ਇਹਨਾਂ ਦਾ ਫਰਕ ਹੈ, ਕਿਉਂਕਿ ਭਗਵੰਤ ਮਾਨ ਸਾਹਿਬ ਅੱਜ ਵੀ ਵਿਧਾਨ ਸਭਾ 'ਚ ਖੜੇ ਹੋ ਕੇ ਕਹਿੰਦੇ ਆ ਕਿ ਇਹਨਾਂ 'ਚ ਤੇ ਸਾਡੇ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ, ਸਾਡੀ ਸੋਚ ਦਾ ਫਰਕ ਹੈ।
ਹੂੰ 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 ਫਰਕ ਕੀ ਰਹਿ ਗਿਆ? ਹੂੰ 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 ਫਰਕ ਹੂੰ
ਨਹੀਂ, ਤੁਹਾਡੇ ਅੱਜ ਗਰਾਊਂਡ ਤੇ ਜਿਹੜੀ ਜੋ ਕੁਝ ਤੁਸੀਂ ਕੀਤਾ ਉਹਨੇ ਸਾਬਤ ਕਰ ਦਿੱਤਾ ਕਿ ਤਿੰਨੇ ਇੱਕੋ ਜਿਹੇ ਹੀ ਹੈ, ਕੋਈ ਫਰਕ ਨਹੀਂ ਰਿਹਾ।
ਰਿਪੋਰਟ ਜੀ। ਹੂੰ ਹੂੰ
ਅੱਜ ਆਮ ਆਦਮੀ ਪਾਰਟੀ ਭਾਵੇਂ ਲੱਖ ਕਹਿ ਲੇ, ਜਿਹੜੇ ਉਹਨਾਂ ਦਾ ਰਾਜਨੀਤੀ ਕਰਨ ਦਾ ਤਰੀਕਾ ਜਿਹੜਾ ਉਹ ਰਵਾਇਤੀ ਪਾਰਟੀਆਂ ਤੋਂ ਵੱਖਰਾ ਨਹੀਂ ਰਹਿ ਗਿਆ, ਬਿਲਕੁਲ ਉਸੇ ਤਰ੍ਹਾਂ ਹੀ ਉਹ ਕਰਦੇ ਆ।
ਹੂੰ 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 ਜੀ।
ਮਤਲਬ ਜਿਹਦੇ ਹੱਥ 'ਚ ਲਾਠੀ ਮੱਝ ਵੀ ਉਸੇ ਦੀ, ਜਿਸ ਕੀ ਲਾਠੀ ਉਸਕੀ ਭੈਂਸ।
ਉਸੇ ਦੀ ਲਾਠੀ ਉਸਕੀ ਭੈਂਸ ਜੀ।
ਔਰ ਲੁਧਿਆਣਾ ਦੇ ਵਿੱਚ ਵੀ ਇਹੀ ਹੋਇਆ।
ਹੂੰ
ਲੁਧਿਆਣਾ 'ਚ ਉਹਨਾਂ ਨੇ ਸਰਕਾਰੀ ਮਸ਼ੀਨਰੀ ਦੀ ਰੱਜ ਕੇ ਜਿਹੜੀ ਵਰਤੋਂ ਕੀਤੀ ਹੈ, ਦੁਰਵਰਤੋਂ, ਵਰਤੋਂ ਤਾਂ ਜਿਹੜੀ ਹੁੰਦੀ ਹੈ ਵੀ ਸਹੀ ਢੰਗ ਨਾਲ ਜਿਹੜੀ ਕੀਤੀ ਹੋਵੇ, ਇੱਥੇ ਦੁਰਵਰਤੋਂ ਹੋਈ ਹੈ।
ਹੂੰ ਸਹੀ ਢੰਗ ਨਾਲ ਜੀ।
ਸੋ ਮੇਰੇ ਖਿਆਲ ਮੇਰੇ ਨਾਲ ਇਸ ਗੱਲ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਆਗੂ ਨੇ, ਨਾਰਾਜ਼ ਜ਼ਰੂਰ ਹੋਣਗੇ, ਪਰ ਮੈਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਜਿੱਤੀ ਹੈ ਇਹ ਜਿਮਨੀ ਚੋਣ ਤੇ, ਪਰ ਨਾਲ ਦੀ ਨਾਲ ਕੁਝ ਕੌੜੇ ਸੱਚ ਹੈ ਜਿਹੜੇ ਸਾਨੂੰ ਸੁਣਨੇ ਪੈਣੇ।
ਹੂੰ ਵਰਕਰ ਜਾਂ ਆਗੂ ਨੇ ਸੱਚਾਈ ਹੈ। ਹੂੰ ਜੀ, ਬਿਲਕੁਲ ਹਜ਼ਮ ਕਰਨੇ ਪੈਣੇ, ਬਿਲਕੁਲ। ਕਿਉਂਕਿ ਦੇਖੋ ਜੀ, ਆਲੋਚਨਾ ਕਰਨਾ ਸੱਤਾਧਾਰੀ ਧਿਰ ਦੀ ਆਲੋਚਨਾ ਹੁੰਦੀ ਹੈ ਨਾ, ਤੇ ਜੇ ਮੈਂ ਪੱਤਰਕਾਰੀ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਪੱਤਰਕਾਰ ਟਾਰਗੇਟ ਤੇ ਵੀ ਕੀਤੇ ਗਏ, ਚਾਹੇ ਉਹ ਪਾਣੀ ਦੇ ਮੁੱਦਿਆਂ ਦੀ ਗੱਲ ਲੈ ਲਈਏ, ਬਹੁਤ ਸਾਰੇ ਮੁੱਦੇ ਆ ਜਿਸ ਤੇ ਪੱਤਰਕਾਰਾਂ ਨੂੰ ਵੀ ਟਾਰਗੇਟ ਕੀਤਾ ਗਿਆ, ਵੀ ਚਾਹੇ ਕਾਂਗਰਸ ਸੀ ਚਾਹੇ ਅਕਾਲੀ ਦਲ ਸੀ, ਉਹਨਾਂ ਦੇ ਰਾਜ ਵਿੱਚ ਨਹੀਂ ਹੋਇਆ।
ਬਿਲਕੁਲ
ਇਹ ਕਿਤੇ ਨਾ ਕਿਤੇ ਵੀ ਵੱਡਾ ਸਵਾਲ।
ਬਿਲਕੁਲ, ਇਹ ਸਵਾਲ ਹਮੇਸ਼ਾ ਉੱਠਦਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜੇ ਪੱਤਰਕਾਰ, ਜਿਹੜੇ ਕਿ ਨਾਮੀ ਪੱਤਰਕਾਰ ਜਿਹੜੇ ਸਰਕਾਰ ਨੂੰ ਸਵਾਲ ਕਰਦੇ ਸੀ, ਉਹਨਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ ਪ੍ਰਾਈਵੇਸੀ ਨੂੰ ਕਿਤੇ ਨਾ ਕਿਤੇ ਉਹਨੂੰ ਸੇਧ ਲਾਉਣ ਦੀ ਕੋਸ਼ਿਸ਼ ਕੀਤੀ।
ਪੱਤਰਕਾਰ ਜੀ, ਹੂੰ ਕੀਤੀ ਗਈ, ਬਿਲਕੁਲ। ਲੀਕ ਆਊਟ ਕਰਨ ਦੀ ਕੋਸ਼ਿਸ਼ ਕੀਤੀ ਜੀ।
ਨੰਬਰ ਦੋ ਤੇ ਉਹਨਾਂ ਨੂੰ ਵਿਜੀਲੈਂਸ ਦਾ, ਪੁਲਿਸ ਦਾ ਡਰ ਦਿਖਾਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਸੋ ਇਸ ਤਰ੍ਹਾਂ ਸਰਕਾਰ ਨੇ ਮੀਡੀਆ, ਕਿਉਂਕਿ ਇੱਕ ਮੈਂ ਤੁਹਾਨੂੰ ਦੱਸਦਾ ਹੈ ਜੀ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਪੈਰ ਲੱਗਣ ਦੇ ਪਿੱਛੇ ਜਿਹੜਾ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਹੱਥ ਸੀ।
ਹੂੰ ਬਹੁਤ ਵੱਡਾ ਹੱਥ ਸੀ, ਹੂੰ
ਅੱਜ ਜੇ ਪੰਜਾਬ ਦਾ ਮੀਡੀਆ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਮੀਡੀਆ ਦੇ ਵਿੱਚ ਜਿਹੜਾ ਆਪਣਾ ਸਹੀ ਕੰਮ ਹੈ ਉਹ ਸੋਸ਼ਲ ਮੀਡੀਆ ਹੀ ਕਰ ਰਿਹਾ ਹੈ, ਕਿਉਂਕਿ ਅਦਰਵਾਈਜ਼ ਜੇ ਨੈਸ਼ਨਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਨੈਸ਼ਨਲ ਮੀਡੀਆ ਦੇ ਜਿਹੜੇ ਪੰਜਾਬ ਨਾਲ ਰਿਲੇਟਡ ਚੈਨਲਸ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਉਹ ਚੈਨਲਾਂ ਤੇ ਕਿਤੇ ਨਾ ਕਿਤੇ ਜਿਵੇਂ ਇਹ ਕਹਿ ਦਿੰਦੇ ਆ ਕਿ ਸੈਂਟਰ ਦੇ ਵਿੱਚ ਗੋਦੀ ਮੀਡੀਆ ਕਹਿ ਦਿੰਦੇ ਆ, ਉਹ ਗੋਦੀ ਮੀਡੀਆ ਤੇ ਜੇ ਪੰਜਾਬ ਦੇ ਵਿੱਚ ਫਿਰ ਗੋਦੀ ਮੀਡੀਆ ਨਹੀਂ ਤਾਂ ਹੋਰ ਕੀ ਹੈ?
ਹੂੰ ਹੂੰ ਚੈਨਲ ਆ ਜੀ, ਉਹ ਵੀ ਕਹਿੰਦੇ ਖਰੀਦੇ ਗਏ ਇਹਨਾਂ ਵੱਲੋਂ। ਬਿਲਕੁਲ, ਉਹ ਪੰਜਾਬ ਦੇ। ਹੂੰ
ਕਿਉਂਕਿ ਪੰਜਾਬ ਦੇ ਵਿੱਚ ਵੀ ਜਿਹੜੇ ਚੈਨਲ ਨੇ ਉਹਨਾਂ ਦੇ ਉੱਪਰ ਉਸੇ ਤਰ੍ਹਾਂ ਹੀ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਵੇਂ ਸੈਂਟਰ ਦੇ ਵਿੱਚ ਨੈਸ਼ਨਲ ਮੀਡੀਆ ਨੂੰ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ
ਸੋ ਜੇ ਸਵਾਲ ਕਰ ਰਿਹਾ ਹੈ ਉਹ ਸੋਸ਼ਲ ਮੀਡੀਆ ਜਿਹੜੇ ਚੈਨਲਸ ਨੇ, ਜਿਹੜੇ ਵੈਬ ਚੈਨਲਸ ਨੇ, ਉਹ ਕਿਤੇ ਨਾ ਕਿਤੇ ਆਪਣੀ ਭੂਮਿਕਾ ਨਿਭਾ ਰਹੇ ਆ, ਉਹ ਵੀ ਬਹੁਤ ਘੱਟ, ਮਤਲਬ ਕੁਝ ਕੁ ਚੈਨਲ ਜੇ ਕਹਿ ਲਈਏ।
ਹੂੰ ਹੂੰ ਬਿਲਕੁਲ, ਘੱਟ ਸੀਮਤ, ਹੂੰ
ਅਦਰਵਾਈਜ਼ ਸਰਕਾਰ ਨੇ ਬੜੀ ਬੁਰੀ ਤਰ੍ਹਾਂ ਸਕੰਜਾ ਕੱਸਿਆ ਹੋਇਆ ਪੱਤਰਕਾਰਾਂ ਤੇ।
ਹੂੰ
ਇਹ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਇੱਕ right to speak, right to ਜਿਹੜਾ ਆਪਣੇ ਆਪ ਨੂੰ ਐਕਸਪ੍ਰੈਸ ਕਰਨਾ, ਉਹਦਾ ਸਿੱਧੇ ਸਿੱਧਾ ਘਾਣ ਕੀਤਾ ਗਿਆ।
ਠੀਕ ਹੂੰ ਹੂੰ
ਔਰ ਇਹ ਸਾਡੇ ਪੱਤਰਕਾਰ ਭਾਈਚਾਰੇ ਨੂੰ ਵੀ ਇਸ ਵਕਤ ਲੋੜ ਹੈ, ਇਕੱਠੇ ਹੋ ਕੇ ਚੱਲਣ ਦੀ ਲੋੜ ਹੈ।
ਹੂੰ ਹੂੰ
ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਵੀ ਅਪੀਲ ਹੈ ਕਿ ਜੋ ਤੁਸੀਂ ਚੰਗੇ ਕੰਮ ਕੀਤੇ ਆ ਜਾਂ ਕਰ ਰਹੇ ਆ, ਉਹਨਾਂ ਨੂੰ ਵੀ, ਪੱਤਰਕਾਰ ਭਾਈਚਾਰੇ ਨੂੰ ਵੀ ਮੇਰੀ ਇੱਕ ਅਪੀਲ ਹੈ ਕਿ ਅਸੀਂ ਵੀ ਥੋੜਾ ਜਿਹਾ ਕਿਤੇ ਨਾ ਕਿਤੇ ਬਾਇਸਡ ਹੋ ਜਾਂਦੇ ਹਾਂ।
ਹੂੰ ਹੂੰ ਉਹਦੀ ਸ਼ਲਾਘਾ ਕਰਨੀ ਜੀ, ਬਿਲਕੁਲ, ਹੂੰ
ਕਈ ਵਾਰ ਅਸੀਂ ਸਿਰਫ ਤੇ ਸਿਰਫ ਸੱਤਾਧਾਰੀ ਧਿਰ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇੱਕ ਤਰਫਾ, ਉਹ ਵੀ ਗਲਤ ਹੈ।
ਟਾਰਗੇਟ ਕਰਦੇ ਇੱਕ ਤਰਫਾ, ਹੂੰ ਹੂੰ
ਜੇ ਸਰਕਾਰ ਕੁਝ ਗਲਤ ਕਰ ਰਹੀ ਹੈ ਤਾਂ ਉਹਨੂੰ ਜ਼ਰੂਰ ਪੁਆਇੰਟ ਆਊਟ ਕਰੋ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਸਿਰਫ ਤੇ ਸਿਰਫ ਨੈਗੇਟਿਵ ਦਿਖਾਉਣਾ ਸਰਕਾਰ ਬਾਰੇ।
ਹੂੰ ਹੂੰ ਇਹ ਚੰਗਾ ਕਰ ਰਹੀ ਨੂੰ ਇਗਨੋਰ ਕਰੋ। ਹੂੰ
ਹਾਲਾਂਕਿ ਕਈ ਫੀਲਡ ਦੇ ਵਿੱਚ ਸਰਕਾਰ ਚੰਗਾ ਵੀ ਕਰ ਰਹੀ ਹੈ, ਅਸੀਂ ਪਿੱਛੇ ਦਿਖਾਇਆ, ਲੋਕਾਂ ਨਾਲ ਗੱਲਬਾਤ ਕੀਤੀ, ਸਰਕਾਰ ਤੇ ਜਿਹੜੇ ਚੰਗੇ ਕੰਮ ਕੀਤੇ ਆ ਉਹ ਵੀ ਅਸੀਂ ਦਿਖਾਏ ਆ, ਪਰ ਜਿਹੜੇ ਸਰਕਾਰ ਜਿੱਥੇ ਗਲਤ ਕਰ ਰਹੀ ਹੈ ਉੱਥੇ ਵੀ ਅਸੀਂ ਹਮੇਸ਼ਾ ਆਵਾਜ਼ ਚੱਕੀ ਹੈ ਤੇ ਚੱਕਦੇ ਰਵਾਂਗੇ।
ਹੂੰ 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 ਕਰ ਹੂੰ
ਔਰ ਇਹ ਜਿਹੜਾ ਸਾਡੇ ਭਾਈਚਾਰੇ ਨੂੰ ਵੀ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਜਰਨਲਿਜ਼ਮ ਪ੍ਰਤੀ।
ਹੂੰ
ਸਾਡੀ ਜਿਹੜੀ ਕਿਤੇ ਨਾ ਕਿਤੇ, ਮੈਂ ਬਹੁਤ ਛੋਟਾ ਹੈ ਇਹ ਗੱਲ ਕਹਿਣ ਨੂੰ, ਹਾਲਾਂਕਿ ਮੈਂ ਮੇਰੇ ਤੋਂ ਬਹੁਤ ਸੀਨੀਅਰ ਪੱਤਰਕਾਰ ਨੇ, ਪਰ ਕਿਤੇ ਨਾ ਕਿਤੇ ਅਸੀਂ ਜਦੋਂ ਇੱਕ ਤਰਫਾ ਹੋ ਕੇ ਏਜੰਡਾ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਜ਼ਾਹਿਰ ਆ ਫਿਰ ਸਰਕਾਰ ਵੀ ਸਾਡੇ ਨਾਲ ਉਹੋ ਜਿਹੀ ਪੇਸ਼ ਆਉਂਦੀ ਹੈ।
ਹੂੰ ਜੀ, ਹੂੰ ਹੂੰ ਹੂੰ
ਆਮ ਆਦਮੀ ਪਾਰਟੀ ਵੀ ਆਪਦੇ ਸਟੈਂਡ ਤੋਂ ਜਿਹੜੀ ਹਿਲਦੀ ਹੋਈ ਨਜ਼ਰ ਆ ਰਹੀ।
ਬਿਲਕੁਲ ਪ੍ਰਦੀਪ, ਜੇਕਰ ਮੈਂ ਪੱਤਰਕਾਰਾਂ ਦੀ ਗੱਲ ਕੀਤੀ ਆਪਾਂ, ਦੇਖੋ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਹੁੰਦੀਆਂ ਨੇ ਤਾਂ ਸੋਸ਼ਲ ਮੀਡੀਆ ਦਾ ਸਭ ਤੋਂ ਵੱਡਾ ਯੋਗਦਾਨ ਸੀ ਜਿਤਾਉਣ ਦੇ ਵਿੱਚ, ਹੈ ਨਾ? ਤਾਂ ਪਤਾ ਨਹੀਂ ਕਿਉਂ ਲੀਡਰ ਇਹ ਭੁੱਲ ਜਾਂਦੇ ਕਿ ਜਿਹੜੇ ਪੱਤਰਕਾਰ ਜਾਂ ਜਿਹੜਾ ਮੀਡੀਆ ਸਾਨੂੰ ਉੱਪਰ ਚੱਕ ਰਿਹਾ ਤਾਂ ਕਿਤੇ ਨਾ ਕਿਤੇ ਉਹ ਸਾਨੂੰ ਥੱਲੇ ਵੀ ਸਿੱਟ ਸਕਦਾ। ਗੱਲ ਕਰੀਏ ਆਪਾਂ ਦੋ ਹਜ਼ਾਰ ਸਤਾਈ ਦੀ, ਕੀ ਲੱਗਦਾ ਮੀਡੀਆ ਸਾਥ ਦੇਊਗੀ ਜੇ ਇਹੀ ਹਾਲਾਤ ਰਹੇ?
ਮੈਂ ਇੱਕ ਗੱਲ ਤੁਹਾਨੂੰ ਕਰੈਕਟ ਕਰਨੀ ਚਾਹੁੰਦਾ।
ਜੀ।
ਦੇਖੋ, ਮੀਡੀਆ ਨੂੰ ਕੋਈ ਹੱਕ ਨਹੀਂ ਕਿਸੇ ਨੂੰ ਥੱਲੇ ਸਿੱਟਣ ਦਾ, ਕਿਸੇ ਨੂੰ ਉੱਪਰ ਚੱਕਣ ਦਾ।
ਹੂੰ ਬਿਲਕੁਲ।
ਮੀਡੀਆ ਦਾ ਕੰਮ ਹੈ ਜੋ ਸੱਚਾਈ ਹੈ ਉਹ ਲੋਕਾਂ ਤੱਕ ਪਹੁੰਚਾਉਣੀ ਠੀਕ ਹੈ।
ਹੂੰ ਲੈ ਕੇ ਜਾ ਜੀ।
ਰਹੀ ਗੱਲ ਸਾਥ ਦੇਣ ਦੀ ਨਾ ਦੇਣ ਦੀ, ਤਾਂ ਉਹ ਸਰਕਾਰ ਦੋਨੇ ਪਾਸੇ ਹੈ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਹੂੰ ਨਹੀਂ ਭਾਈ ਜੀ, ਬਿਲਕੁਲ।
ਜਿਵੇਂ ਮੈਂ ਪਹਿਲਾਂ ਦੱਸਿਆ, ਗਲਤੀ ਦੋਨੋਂ ਪਾਸੇ ਹੈ, ਸਾਡੇ 'ਚ ਵੀ ਗਲਤੀ ਹੈ ਤੇ ਸਰਕਾਰ ਨੇ ਤਾਂ ਫਿਰ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ।
ਹੂੰ ਬਿਲਕੁਲ।
ਸੋ ਇਸ ਕਰਕੇ ਸਮਾਂ ਜਿਹੜਾ ਹੁਣ ਬਹੁਤ ਥੋੜ੍ਹਾ ਰਹਿ ਗਿਆ।
ਹੂੰ
ਹੁਣ ਇਹ ਜਿਹੜਾ ਮੈਂ ਕੱਲੀ ਪੋਲੀਟੀਕਲ ਪਾਰਟੀ ਕੱਲੀ ਇੱਕ ਨੂੰ ਨਹੀਂ ਕਹਿ ਰਿਹਾ, ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਸੋਚਣਾ ਪਵੇਗਾ ਹੁਣ ਕਿ ਮੀਡੀਆ ਉਹਨਾਂ ਨਾਲ ਕਿਸ ਢੰਗ ਨਾਲ ਪੇਸ਼ ਆਵੇ, ਕਿਸ ਢੰਗ ਨਾਲ ਅੱਗੇ ਚੱਲੇ।
ਹੂੰ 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 ਬਿਲਕੁਲ।
ਕਿਉਂਕਿ ਜੇਕਰ ਤੁਸੀਂ ਧੱਕਾ ਕਰੋਗੇ ਮੀਡੀਆ ਦੇ ਨਾਲ, ਮੀਡੀਆ ਦੇ ਹੱਕਾਂ ਤੇ ਡਾਕਾ ਮਾਰੋਗੇ, ਤੇ ਕਿਤੇ ਨਾ ਕਿਤੇ ਫਿਰ ਮੀਡੀਆ ਦੇ ਨਿਸ਼ਾਨੇ ਤੇ ਵੀ ਆਉਂਗੇ।
ਹੂੰ ਹੂੰ
ਸੋ ਇਹ ਤੁਸੀਂ ਤੈਅ ਕਰਨਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੀਡੀਆ ਦੀ ਭੂਮਿਕਾ ਕਿਹੋ ਜਿਹੀ ਰਹੇ।
ਹੂੰ
ਔਰ ਮੈਂ ਅਰਦਾਸ ਕਰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਮੀਡੀਆ ਜਿਹੜਾ ਸਾਰਥਕ ਭੂਮਿਕਾ ਨਿਭਾਵੇ ਤੇ ਇੱਕ ਚੰਗੇ ਪਾਰਟੀਆਂ ਦਾ, ਮੈਂ ਸਾਥ ਨਹੀਂ ਕਹੂੰਗਾ, ਮੀਡੀਆ ਕਿਸੇ ਦਾ ਸਾਥ ਨਹੀਂ ਹੁੰਦਾ, ਮੀਡੀਆ ਦਾ ਕੰਮ ਹੈ ਸਿਰਫ ਆਵਾਜ਼ ਚੱਕਣੀ।
ਹੂੰ ਬਿਲਕੁਲ। ਹੂੰ ਬਿਲਕੁਲ।
ਔਰ ਨੰਬਰ ਦੋ ਤੇ ਮੀਡੀਆ ਦਾ ਕੰਮ ਹੈ ਸੱਚੀ ਗੱਲ ਸਾਹਮਣੇ ਲਿਆਉਣੀ।
ਹੂੰ ਬਿਲਕੁਲ।
ਮੀਡੀਆ ਜੱਜ ਨਹੀਂ ਹੈਗਾ, ਅਸੀਂ ਜੱਜ ਨਹੀਂ ਹੈਗੇ, ਸਾਨੂੰ ਕੋਈ ਹੱਕ ਨਹੀਂ ਕਿਸੇ ਤੇ ਜੱਜਮੈਂਟ ਪਾਸ ਕਰਨ ਦਾ, ਸਾਨੂੰ ਕੋਈ ਹੱਕ ਨਹੀਂ ਕਿਸੇ ਦੇ ਚੱਲਦੇ ਕੰਮ 'ਚ ਇੰਟਰਪਟ ਕਰਨ ਦਾ।
ਹੂੰ ਫੈਸਲਾ ਲੈਣ। ਹੂੰ ਬਿਲਕੁਲ।
ਮੈਂ ਕਈ ਵੀਡੀਓ ਦੇਖਦਾ ਹੁੰਦਾ, ਕਈ ਪੱਤਰਕਾਰ ਮਤਲਬ ਇੱਥੋਂ ਤੱਕ ਚਲੇ ਜਾਂਦੇ ਆ ਕਿ ਉਹ ਉਹ ਇੱਕ ਅਥਾਰਟੀ ਦੀ ਤਰ੍ਹਾਂ ਪੇਸ਼ ਆਉਣ ਲੱਗ ਜਾਂਦੇ ਆ। ਮੀਡੀਆ ਨੂੰ ਕੋਈ ਹੱਕ ਨਹੀਂ ਕਿਸੇ ਦੀ ਤਲਾਸ਼ੀ ਲੈਣ ਦਾ, ਸਾਨੂੰ ਕੋਈ ਅਧਿਕਾਰ ਨਹੀਂ ਕਿਸੇ ਦੇ ਜਾ ਕੇ ਉਹਦੇ ਪ੍ਰਾਈਵੇਟ ਕੰਮ ਦੇ ਵਿੱਚ ਇੰਟਰਫੀਅਰ ਕਰਨ ਦਾ।
ਬਦਲੇ ਦੀ ਭਾਵਨਾ ਨਾਲ ਕੰਮ ਕਰਦੇ। ਹੂੰ ਦਖਲ ਜੀ।
ਜਦੋਂ ਅਸੀਂ ਆ ਕੇ ਆਪਣੇ ਜਿਹੜਾ ਐਥਿਕਸ ਹੈ ਉਹਨਾਂ ਤੋਂ ਭਟਕ ਜਾਂਦੇ ਆ, ਤਾਂ ਉੱਥੇ ਆ ਕੇ ਫਿਰ ਸਾਡੇ ਤੇ ਜਦੋਂ ਹੁੰਦਾ ਫਿਰ ਅਸੀਂ ਚੀਕਾਂ ਮਾਰਦੇ।
ਹੂੰ ਹੂੰ ਬਿਲਕੁਲ।
ਸੋ ਇਹ ਆਉਣ ਵਾਲਾ ਸਮਾਂ ਜੀ।
ਸੋ ਆਪਾਂ ਫਿਰ ਨਤੀਜਿਆਂ ਵੱਲ ਚੱਲਦੇ ਹਾਂ ਪ੍ਰਦੀਪ ਜੀ, ਹੁਣ ਲੇਟੈਸਟ ਅਪਡੇਟ ਕੀ ਹੈ ਜੀ ਚੋਣਾਂ ਨੂੰ ਲੈ ਕੇ?
ਲੇਟੈਸਟ ਅਪਡੇਟ ਜਿਹੜੀ ਹੈਗੀ ਹੈ ਜੀ, ਲਗਭਗ ਜਿਹੜੀ ਆਮ ਆਦਮੀ ਪਾਰਟੀ ਦਾ ਜਿਹੜਾ ਦਫ਼ਤਰ ਹੈ, ਹੁਣੇ-ਹੁਣੇ ਸੰਜੀਵ ਅਰੋੜਾ ਜੀ ਆਪਣੇ ਜਿਹੜਾ ਦਫ਼ਤਰ ਦੇ ਵਿੱਚ ਪਹੁੰਚੇ, ਉਹਨਾਂ ਦੀ ਬੇਟੀ ਉਹਨਾਂ ਦੇ ਨਾਲ ਸੀ ਤੇ ਉਹਨਾਂ ਨੇ ਧੰਨਵਾਦ ਕੀਤਾ ਹੈ ਭਗਵੰਤ ਮਾਨ ਦਾ, ਕੇਜਰੀਵਾਲ ਦਾ, ਹਾਈ ਕਮਾਂਡ ਦਾ ਧੰਨਵਾਦ ਕੀਤਾ ਹੈ।
ਹੂੰ ਹੂੰ। ਜੀ ਹੂੰ ਹੂੰ
ਔਰ ਉਹਨਾਂ ਦੀ ਜਿਹੜੀ ਜਿੱਤ ਹੈ ਉਹ ਲਗਭਗ ਹੁਣ ਇੱਕ ਹੋ ਚੁੱਕੀ ਹੈ।
ਹੂੰ ਹੂੰ
ਪੈਂਤੀ ਹਜ਼ਾਰ ਇੱਕ ਸੌ ਉਨਾਸੀ ਵੋਟਾਂ ਉਹਨਾਂ ਨੂੰ ਮਿਲ ਗਈਆਂ ਨੇ।
ਹੂੰ ਜੀ।
ਦੂਜੇ ਨੰਬਰ ਤੇ ਜੇ ਭਰਤ ਭੂਸ਼ਣ ਆਸ਼ੂ ਜੀ ਦੀ ਗੱਲ ਕੀਤੀ ਜਾਵੇ ਤਾਂ ਉਹ ਚੌਵੀ ਹਜ਼ਾਰ ਪੰਜ ਸੌ ਬਿਆਲੀ ਵੋਟਾਂ, ਲਗਭਗ ਉਹੀ ਨੌ ਤੋਂ ਦਸ ਹਜ਼ਾਰ ਦਾ ਜਿਹੜਾ ਮਾਰਜਨ ਹੈ।
ਹੂੰ ਹੂੰ ਫਾਸਲਾ।
ਤੇ ਤੀਜੇ ਨੰਬਰ ਤੇ ਵੀਹ ਹਜ਼ਾਰ ਵੋਟ, ਵੀਹ ਹਜ਼ਾਰ ਤਿੰਨ ਸੌ ਤੇਈ ਵੋਟਾਂ ਜਿਹੜੀਆਂ ਬੀਜੇਪੀ ਨੇ ਹਾਸਲ ਕੀਤੀਆਂ ਤੇ ਅੱਠ ਹਜ਼ਾਰ ਦੋ ਸੌ ਤਿੰਨ ਵੋਟਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ।
ਹੂੰ ਹੂੰ ਸ਼੍ਰੋਮਣੀ ਅਕਾਲੀ
ਜਿਹੜੇ ਢੋਲ ਢਮੱਕੇ ਦੇ ਨਾਲ ਜਿਹੜਾ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਅੱਜ ਜਦੋਂ ਤੋਂ ਦੂਜੇ ਜਾਂ ਤੀਜੇ ਰਾਊਂਡ ਦੀ ਗਿਣਤੀ ਦੇ ਵਿੱਚ ਜਾ ਕੇ ਤੀਜੇ ਰਾਊਂਡ 'ਚ ਜਦੋਂ ਲਗਾਤਾਰ ਸੰਜੀਵ ਅਰੋੜਾ ਲੀਡ ਕਰ ਰਹੇ ਸੀ, ਭਾਵੇਂ ਉਸ ਸਮੇਂ ਲੀਡ ਹੈ ਜਿਹੜੀ ਦੋ ਤਿੰਨ ਹਜ਼ਾਰ ਵੋਟ ਦੀ ਸੀਗੀ, ਪਰ ਉਸ ਸਮੇਂ ਤੋਂ ਹੀ ਜਿਹੜੇ ਢੋਲ ਦੀ ਆਵਾਜ਼ ਲੁਧਿਆਣਾ ਦੇ ਸੰਜੀਵ ਅਰੋੜਾ ਜੀ ਦੇ ਜਿਹੜੇ ਚੋਣ ਦਫ਼ਤਰ ਦੇ ਵਿੱਚ ਸੁਣਾਈ ਦੇਣ ਲੱਗ ਗਈ ਸੀ।
ਹੂੰ ਜਸ਼ਨ ਮਨਾਇਆ ਗਿਆ। ਹੂੰ ਹੂੰ ਬਿਲਕੁਲ, ਹੂੰ ਹੂੰ ਹੂੰ
ਔਰ ਮੈਂ ਵਧਾਈ ਦੇਣਾ ਚਾਹੁੰਦਾ ਸੰਜੀਵ ਅਰੋੜਾ ਜੀ ਨੂੰ।
ਜੀ ਹੂੰ
ਉਮੀਦ ਕਰਦੇ ਹਾਂ ਕਿ ਜਿੰਨਾ ਉਮੀਦਾਂ ਦੇ ਨਾਲ, ਜਿੰਨਾ ਆਸ਼ਾਵਾਂ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਵੋਟ ਪਾ ਕੇ ਜਿਤਾਇਆ, ਉਹ ਉਮੀਦਾਂ ਤੇ ਖਰੇ ਉਤਰਨਗੇ।
ਹੂੰ ਜਿਤਾਇਆ। ਹੂੰ ਹੂੰ
ਔਰ ਜਿਹੜੀ ਜਿਹੜਾ ਹਲਫ ਅਸੀਂ ਲੈਂਦੇ ਹਾਂ, ਸਾਡੇ ਚੁਣੇ ਹੋਏ ਨੁਮਾਇੰਦੇ ਵਿਧਾਨ ਸਭਾ ਦੇ ਵਿੱਚ ਹਲਫ ਲੈਂਦੇ ਆ, ਤੇ ਉਸ ਹਲਫ ਨੂੰ ਆਮ ਤੌਰ ਤੇ ਜਿਵੇਂ ਭੁੱਲ ਜਾਂਦੇ ਆ ਸਾਡੇ ਆਗੂ, ਉਹ ਹਲਫ ਨੂੰ ਯਾਦ ਰੱਖਣ ਤੇ ਲੋਕਾਂ ਦੀ ਸੇਵਾ ਜਿਹੜੀ ਅੱਗੇ ਕਰਦੇ ਰਹਿਣ।
ਹੂੰ ਬਿਲਕੁਲ, ਹੂੰ ਹੂੰ ਪ੍ਰਦੀਪ, ਆਖਰੀ ਸਵਾਲ ਦੀ ਗੱਲ ਕਰੀਏ, ਦੇਖੋ ਆਮ ਆਦਮੀ ਪਾਰਟੀ ਦੀ ਜਿੱਤ ਦੀ ਗੱਲ ਕਰੀਏ, ਜਦੋਂ ਦੇ ਕੇਜਰੀਵਾਲ ਇੱਥੇ ਆਏ ਆ ਤੇ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਦੇਖਿਆ ਕਿ ਜਿਹੜੀ ਕਾਰਵਾਈ ਆ ਜਾਂ ਕੋਈ ਫੰਕਸ਼ਨ ਹੁੰਦਾ ਤੇ ਉਸਦੇ ਅੱਗੇ ਆ ਜਿਹੜਾ ਕੇਜਰੀਵਾਲ ਆਉਂਦੇ, ਤੇ ਜ਼ਿਆਦਾਤਰ ਲੋਕਾਂ ਦਾ ਕਹਿਣਾ ਕਿ ਮੁੱਖ ਮੰਤਰੀ ਕੋਈ ਹੋਵੇ।
ਇਕੱਲਾ ਅੱਗੇ ਨਹੀਂ ਆਉਂਦੇ, ਇਹ ਬੜਾ ਸਵਾਲ ਉੱਠ ਰਿਹਾ ਪੰਜਾਬ ਦੇ ਵਿੱਚ ਇਸ ਵੇਲੇ।
ਹੂੰ ਬਿਲਕੁਲ।
ਤੁਹਾਨੂੰ ਮੈਂ ਦੱਸਾਂ ਕਿ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਤੋਂ ਲਾਂਭੇ ਹੋਈ, ਨਤੀਜੇ ਆਏ, ਉਸ ਤੋਂ ਬਾਅਦ ਤਕਰੀਬਨ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਗਜ ਲੀਡਰ, ਜਿਹੜੇ ਸੁਪਰੀਮੋ ਸਾਹਿਬ ਔਰ ਉਸ ਤੋਂ ਇਲਾਵਾ ਜਿਹੜੇ ਦੂਜੇ ਵੱਡੇ ਲੀਡਰ, ਉਹਨਾਂ ਨੇ ਪੰਜਾਬ ਦੇ ਆ ਕੇ ਕੁਰਸੀ ਡਾਹ ਲਈ।
ਹੂੰ ਹੂੰ ਜੀ, ਹੂੰ ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਜਿਹੜੀ ਪੰਜਾਬ ਦੀ ਕੈਬਨਿਟ ਮੰਤਰੀ ਦੇ ਓ ਐਸ ਡੀ ਵਜੋਂ ਅ, ਜਿਹੜਾ ਦਿੱਲੀ ਵਾਲਿਆਂ ਨੂੰ ਓਐਸਡੀ ਲਗਾਇਆ ਜਾਂਦਾ ਹੈ, ਪੰਜਾਬ ਦੇ ਵਿੱਚ ਅ, ਕੁਝ ਇੱਕ ਜਿਹੜੇ ਹੈਗੇ ਆ ਚੇਅਰਮੈਨੀਆਂ, ਉਹ ਜਿਹੜੀਆਂ ਦਿੱਲੀ ਦੇ ਆਗੂਆਂ ਨੂੰ ਦਿੱਤੀਆਂ ਜਾਂਦੀਆਂ।
ਹੂੰ ਜੀ। ਹੂੰ ਹੂੰ
ਇਹ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਕਰਦਾ ਹੈ ਕਿ ਜੋ ਪੰਜਾਬ ਦੇ ਵਰਕਰ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ, ਉਹਨਾਂ ਦੀ ਸ਼ੁਰੂਆਤ ਤੋਂ ਲੈ ਕੇ ਜਿਨ੍ਹਾਂ ਨੇ ਮਿਹਨਤ ਕੀਤੀ, ਦਰੀਆਂ ਝਾੜੀਆਂ ਔਰ ਉਸ ਤੋਂ ਬਾਅਦ ਉਹਨਾਂ ਨੇ ਲਗਾਤਾਰ ਕੰਮ ਕੀਤਾ, ਉਹਨਾਂ ਵਰਕਰਾਂ ਦਾ, ਉਹਨਾਂ ਅਹ, ਜਿਹੜੇ ਆਗੂਆਂ ਦਾ ਅਹ, ਕਿਤੇ ਨਾ ਕਿਤੇ ਉਹਨਾਂ ਨੂੰ ਅਹ, ਠੇਸ ਪਹੁੰਚੀ ਹੈ ਇਸ ਗੱਲ ਨਾਲ, ਕਿਉਂਕਿ ਦਿੱਲੀ ਦੀ ਇੰਟਰਫੇਰੈਂਸ ਬਹੁਤ ਜ਼ਿਆਦਾ ਵਧੀ ਹੈ ਪਿਛਲੇ ਸਮੇਂ 'ਚ ਪੰਜਾਬ ਦੇ ਵਿੱਚ।
ਹੂੰ। ਹੂੰ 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 ਹੂੰ। ਹੂੰ। ਜੀ।
ਸੋ ਅ, ਕਈ ਸਰਕਾਰੀ ਫੰਕਸ਼ਨਾਂ ਦੇ ਵਿੱਚ ਸਰਕਾਰੀ ਮਸ਼ੀਨਰੀ ਦੀ ਵਰਤੋਂ ਅ, ਜਿਹੜੀ ਦਿੱਲੀ ਦੇ ਤੋਂ ਆਏ ਹੋਏ ਜਿਹੜੇ ਮਹਿਮਾਨ ਨੇ ਉਹਨਾਂ ਲਈ ਕੀਤੀ ਜਾਂਦੀ ਹੈ।
ਹੂੰ ਉਹਨਾਂ ਲਈ ਕੀਤੀ। ਹੂੰ
ਔਰ ਇੱਥੋਂ ਤੱਕ ਕਿ ਦਿੱਲ ਪੰਜਾਬ ਦੇ ਕਈ ਸਰਕਾਰੀ ਬਿਲਡਿੰਗਾਂ ਦੇ ਜਿਹੜੇ ਨੀਂਹ ਪੱਥਰ ਨੇ, ਉਹਨਾਂ ਦੇ ਉੱਪਰ ਦਿੱਲੀ ਵਾਲੇ ਆਗੂਆਂ ਦੇ ਨਾਮ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਤੋਂ ਉੱਪਰ ਲਿਖੇ ਜਾਂਦੇ ਆ।
ਹੂੰ ਪਹਿਲ ਦੇ ਆਧਾਰ ਤੇ ਪਹਿਲਾਂ ਲੱਗਾ। ਹੂੰ
ਇਹ ਅ, ਕਿਤੇ ਨਾ ਕਿਤੇ ਸਾਡੀ ਪੰਜਾਬ ਦੀ ਜਿਹੜੇ ਅ, ਸਾਡਾ ਸਵਾਭਿਮਾਨ ਹੈ, ਸਾਡਾ ਇੱਕ ਪੰਜਾਬ ਦੀ ਅ, ਅ, ਆਪਣੀ ਇੱਜ਼ਤ ਹੈ, ਉਹ ਮਾਨ ਮਰਿਆਦਾ ਹੈ, ਉਹ- ਉਹਨੂੰ ਠੇਸ ਜ਼ਰੂਰ ਪਹੁੰਚਦੀ ਹੈ।
ਹੂੰ ਹੂੰ ਜੀ। ਸੋ ਅ, ਪ੍ਰਦੀਪ ਜੀ, ਅ, ਮੇਰਾ ਖਿਆਲ ਹੈ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਜਿੱਤੀ ਗਈ ਆ ਤੇ ਤੁਸੀਂ ਵਧਾਈ ਵੀ ਦਿੱਤੀ ਆ। ਅ, ਦਰਸ਼ਕੋ, ਅ, ਦੱਸ ਦਈਏ ਕਿ ਚੋਣਾਂ ਦੇ ਨਤੀਜੇ ਤੁਸੀਂ ਸੁਣ ਹੀ ਲਏ ਆ, ਨਾਲ ਦੀ ਨਾਲ ਤੁਹਾਨੂੰ ਅਪਡੇਟ ਦਿੰਦੇ ਰਹੇ ਆ ਔਰ ਬਹੁਤ ਸਾਰੇ ਅ, ਚਰਚਾ ਜਿਹੜੀ ਕੀਤੀ ਗਈ ਆ। ਤੇ ਅ, ਤੁਸੀਂ ਇਹਨਾਂ ਜੋ ਜਿਮਨੀ ਚੋਣਾਂ ਨੇ ਦੇ ਨਤੀਜਿਆਂ ਨੂੰ ਕਿਵੇਂ ਦੇਖਦੇ ਹੋ? ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਜਲਦੀ ਕਿਸੇ ਨਵੇਂ ਅਪਡੇਟ ਲੈ ਕੇ ਪ੍ਰਦੀਪ ਢਿੱਲੋਂ ਦੇ ਨਾਲ ਹਾਜ਼ਰ ਹੋਵਾਂਗੇ। ਸੋ ਬਣੇ ਰਹੋ Jvs times ਔਰ ਦਾ ਰੀਅਲ ਫੈਕਟ ਨਿਊਜ਼ ਦੇ ਨਾਲ। ਧੰਨਵਾਦ।